ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਾਫੀ ਦਿਨਾਂ ਬਾਅਦ ਅੱਜ ਆਪਾਂ ਵਲੌਗ ਬਣਾਉਣ ਜਾ ਰਹੇ ਮੁੰਡਿਆਂ ਦਾ, ਮਿਹਨਤ ਕਰਦਿਆਂ ਦਾ। ਮੈਂ ਵੀ ਬਿਜ਼ੀ ਚੱਲਦਾ ਸੀ, ਵਾਹਵਾ ਦਿਨ ਹੋ ਗਏ। ਅੱਜ ਟਾਈਮ ਲੱਗਾ, ਮੈਂ ਕਿਹਾ ਜ਼ਰੂਰ ਵਲੌਗ ਬਣਾਈਏ। ਤੇ ਦੇਖੋ ਮੁੰਡੇ ਮਿਹਨਤ ਕਰਦੇ।
ਵੈਰੀ ਗੁੱਡ, ਸ਼ਾਬਾਸ਼। ਸ਼ਾਬਾਸ਼।
ਕੱਲੇ ਕੱਲੇ ਮੁੰਡੇ ਦੇ ਸਰੀਰ ਤੇ ਰੋਹਬ ਦੀਂਹਦਾ ਲੱਗੀ ਮਿਹਨਤ ਦਾ। ਐਨ ਪੂਰਾ ਜਾਨਦਾਰ ਸਰੀਰ ਬਣ ਗਿਆ ਚੋਬਰਾਂ ਦਾ। ਤਕਰੀਬਨ ਮਹੀਨੇ ਤੋਂ ਉੱਪਰ ਹੋ ਗਿਆ ਇਹਨਾਂ ਨੂੰ। ਮੀਂਹ ਨੇ ਵੀ ਕਾਫੀ ਪਰੇਸ਼ਾਨੀ ਦਿੱਤੀ ਕੈਂਪ ਦੇ ਵਿੱਚ, ਗਰਾਊਂਡ 'ਚ ਪਾਣੀ ਪੂਣੀ ਖੜ੍ਹ ਜਾਂਦਾ ਸੀ ਤੇ ਪਰ ਫੇਰ ਵੀ ਮੁੰਡਿਆਂ ਨੇ ਹੌਸਲਾ ਨਹੀਂ ਹਾਰਿਆ, ਮਿਹਨਤ ਕਰਦੇ ਰਹੇ ਆ ਕੇ ਡੇਲੀ ਰੂਟੀਨ 'ਚ। ਇਹ ਵਲੌਗ ਆਪਾਂ ਅੱਜ ਤਾਂ ਬਣਾ ਰਹੇ ਹਾਂ ਵੀ ਸਾਰਿਆਂ ਨੂੰ ਪਤਾ ਲੱਗ ਜੂ ਵੀ ਸਟਾਰਟਿੰਗ ਦੇ ਵਿੱਚ ਕਿੰਨੇ ਮੁੰਡੇ ਸੀ ਤੇ ਐਂਡ ਜੇ ਤੇ ਕਿੰਨੇ ਰਹਿ ਜਾਂਦੇ ਆ। ਦੇਖੋ, ਕਿਸ਼ਨਪੁਰੇ ਦੇ ਖੇਡ ਮੈਦਾਨ ਦੇ ਵਿੱਚ ਤਕਰੀਬਨ ਪੂਰੇ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਰੌਣਕਾਂ ਬਹਾਰਾਂ। ਤੇ ਤੁਹਾਨੂੰ ਪਤਾ ਹੀ ਆ ਵੀ ਪਿੰਡ ਆਪਣੇ 18, 19, 20 ਸਤੰਬਰ ਨੂੰ ਕਬੱਡੀ ਕੱਪ ਹੋਣਾ, ਜਿਹਦੇ ਵਿੱਚ 38 ਕਿਲੋ, 62 ਕਿਲੋ, ਇੱਕ ਪਿੰਡ ਓਪਨ ਤੇ ਅੱਠ ਆਲ ਓਪਨ ਦੀਆਂ ਕਲੱਬਾਂ, ਬੈਸਟਾਂ ਨੂੰ ਲੰਡੀਆਂ ਜੀਪਾਂ ਦਿੱਤੀਆਂ ਜਾਣੀਆਂ। ਕੋਚ ਸਾਹਿਬ, ਕਿਵੇਂ ਆਪਣੇ ਕਿਸ਼ਨਪੁਰੇ ਦਾ ਸਫ਼ਰ ਰਿਹਾ ਜੀ ਮਿਹਨਤ ਦਾ?
ਬਿਲਕੁਲ ਸਹੀ ਰਿਹਾ। ਤੇ ਮੇਰੇ ਰੱਬ ਵਰਗੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਫਤਿਹ ਬੁਲਾਉਣਾ ਹੈ। ਸੋ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਤੁਹਾਡੀ, ਜਿਹੜੇ ਇਸ ਚੈਨਲ ਨੂੰ ਦੇਖ ਰਹੇ ਆ। ਸੋ ਅਸੀਂ ਅੱਜ ਕਿਸ਼ਨਪੁਰੇ ਦੇ ਗਰਾਊਂਡ 'ਚ ਹਾਂ, ਤੁਸੀਂ ਦੇਖ ਹੀ ਲਿਆ। ਤਾਰਾ ਸਿੰਘ ਆਪਣਾ ਕਮੈਂਟਰੀ ਦਾ ਬਹੁਤ ਵੱਡਾ ਸਟਾਰ ਹੈ, ਜਿਹੜਾ ਬੋਲ ਰਿਹਾ ਸੀ ਵੀ ਅੱਜ ਕਿਸ਼ਨਪੁਰੇ ਦੇ ਵਿੱਚ ਅਸੀਂ ਲਾਈਵ ਹੋ ਰਹੇ ਹਾਂ। ਠੀਕ ਹੈ, ਦਰਅਸਲ ਇਹ ਹੈ ਕਿ ਅੱਜ ਜਿਹੜਾ ਸਮਾਂ ਭਿਆਨਕ ਹੈ, ਪੰਜਾਬ ਦੇ ਉੱਤੇ ਸੰਕਟ ਹੈ ਪਾਣੀ ਦਾ, ਬਹੁਤ ਵੱਡਾ। ਪਰਮਾਤਮਾ ਨੇ ਮਦਦ ਕੀਤੀ, ਸਾਰੇ ਆਪਣੇ ਪੰਜਾਬੀਆਂ ਨੇ ਰਲ ਮਿਲ ਕੇ ਹੰਭਲਾ ਮਾਰਿਆ, ਕੁਛ ਬਾਹਰ ਤੋਂ ਆਏ NRI, ਜਿਉਂਦੇ ਰਹਿਣ, ਵਸਦੇ ਰਹਿਣ। ਸੋ ਇਹ ਸੰਕਟ ਆਪਾਂ ਸਾਰਿਆਂ ਨੇ ਰਲ ਮਿਲ ਕੇ ਝੱਲ ਲਿਆ। ਪਰਮਾਤਮਾ ਕਰੇ ਸੱਚੇ ਪਾਤਸ਼ਾਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਨਾ ਹੀ ਹੋਣ। ਸੋ ਅੱਜ ਹੈਲਥ ਦੀ ਗੱਲ ਕਰਦੇ ਹਾਂ ਕਿ ਅੱਜ ਲੋੜ ਆ ਮੇਰੇ ਰੰਗਲੇ ਪੰਜਾਬ ਨੂੰ, ਜਿਵੇਂ ਕਿਸ਼ਨਪੁਰੇ ਦੇ ਵਿੱਚ ਗਰਾਊਂਡ ਸਜਾਇਆ ਬਹੁਤ ਵਧੀਆ ਤੇ ਬਹੁਤ ਸਾਰੇ ਸਟੂਡੈਂਟ ਅਸੀਂ ਪ੍ਰੈਕਟਿਸ ਲਾ ਰਹੇ ਹਾਂ, ਤੇ ਇਸ ਤਰ੍ਹਾਂ ਹੀ ਹਰ ਪਿੰਡ ਦੇ ਵਿੱਚ, ਹਰ ਪੰਜਾਬ ਦੇ ਪਿੰਡ ਦੇ ਵਿੱਚ ਇੱਕ ਜਾਂ ਦੋ ਗਰਾਊਂਡ ਹੋਣੇ ਚਾਹੀਦੇ ਆ ਤੇ ਫਿਰ ਗੱਲ ਬਣਦੀ ਆ। ਫਿਰ ਆਪਣਾ ਆਉਣ ਵਾਲਾ ਸਮਾਂ ਹੈ ਜਿਹੜਾ ਉਹ ਬਹੁਤ ਹੀ ਵਧੀਆ ਹੋਊਗਾ। ਜਿਹੜੀ ਆਉਣ ਵਾਲੀ ਨਸਲ ਹੈ ਤੇ ਉਹ ਆਪਾਂ ਫੇਰ ਵਧੀਆ ਰੱਖ ਸਕਦੇ ਹਾਂ ਜੇਕਰ ਆਪਾਂ ਫਿਜ਼ੀਕਲ ਤੇ ਫਿੱਟ ਹੈ। ਫਿਰ ਉਸ ਤੋਂ ਅੱਗੇ ਆਪਣੇ ਪਿੰਡਾਂ ਦੇ ਵਿੱਚ ਗਰਾਊਂਡ ਹੈ ਤੇ ਉਸ ਤੋਂ ਬਾਅਦ ਕੈਂਪ ਲੱਗਦੇ ਆ, ਉਹਨਾਂ ਨੂੰ ਮਾਨਸਿਕ ਤੌਰ ਤੇ ਤੇ ਸਰੀਰਕ ਤੌਰ ਤੇ ਸਾਰੀ ਮਤਲਬ ਪ੍ਰੈਕਟਿਸ ਦਿੱਤੀ ਜਾਂਦੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਬਹੁਤ ਸੋਹਣੀਆਂ ਗੱਲਾਂ ਕਹੀਆਂ ਕੋਚ ਸਾਹਿਬ ਨੇ ਵੀ ਜਿਵੇਂ ਹੜ੍ਹ ਪੀੜਤਾਂ ਦੇ ਲਈ ਸਾਡੇ NRI ਵੀਰ ਵਿਦੇਸ਼ਾਂ ਤੋਂ ਵੱਧ ਚੜ੍ਹ ਕੇ ਸਹਿਯੋਗ ਭੇਜ ਰਹੇ ਆ, ਉਸੇ ਤਰ੍ਹਾਂ ਬੇਨਤੀ ਆ ਸਾਡੀ ਵੀ ਕਬੱਡੀ ਨੂੰ ਵੀ ਆਪਾਂ ਜ਼ਰੂਰ ਜਿਹੜਾ ਉਤਸ਼ਾਹ ਰੱਖਣਾ ਕਬੱਡੀ ਨੂੰ। ਕਬੱਡੀ ਮੁੰਡੇ ਬੜੀ ਮਿਹਨਤ ਕਰਦੇ ਆ ਪਿੰਡਾਂ ਦੇ ਵਿੱਚ, ਛੋਟੇ ਲੈਵਲ ਦੇ ਟੂਰਨਾਮੈਂਟ ਹੋ ਜਾਣ, ਜੇ ਬਾਹਲੇ ਵੱਡੇ ਲੈਵਲ ਦੇ ਨਹੀਂ ਤਾਂ, ਪਰ ਕਬੱਡੀ ਵੀ ਆਪਣੀ ਮਾਂ ਖੇਡ ਆ, ਆਪਾਂ ਇਹਨੂੰ ਮਾਂ ਖੇਡ ਦਾ ਦਰਜਾ ਦਿੱਤਾ, ਇਹਨੂੰ ਵੀ ਆਪਾਂ ਤਰਜੀਹ ਦੇਣੀ ਆ। ਇਹ ਛੋਟੇ ਛੋਟੇ ਬੱਚੇ ਬਹੁਤ ਮਿਹਨਤ ਕਰਦੇ ਆ। ਨਾਗਾ ਤਾਂ ਨਹੀਂ ਕੀਤਾ ਤੁਸੀਂ ਇੱਕ ਮਹੀਨੇ ਤੋਂ? ਮੀਂਹ ਵਾਲੇ ਨਾਗੇ ਹੀ ਆ, ਮੀਂਹ 'ਚ ਵੀ ਆਉਂਦਾ ਰਿਹਾ? Very good. Bhim, ਤੇਰਾ ਕੋਈ ਮੀਂਹ ਦਾ ਨਾਗਾ?
ਨਾ ਬਈ, ਮੀਂਹ 'ਚ ਸਾਰੇ ਹੀ ਲਾ ਕੇ ਗਏ ਬਾਈ।
ਠੀਕ ਹੈ, ਠੀਕ ਹੈ। ਕੁਛ ਦਰਸ਼ਕਾਂ ਨੂੰ ਕਹਿਣਾ ਚਾਹੇਗਾ? ਜਿੰਨੇ ਵੀ ਮੁੰਡੇ ਉਹ ਉੱਧਰ ਚਲੇ ਗਏ ਹਨਾ। ਸਾਰੇ ਮੁੰਡਿਆਂ ਨੇ ਖੂਬ ਲਾਹਾ ਲਿਆ ਕੈਂਪ ਦਾ, ਸਾਰਿਆਂ ਨੇ ਮਿਹਨਤ ਪੂਰੀ ਕੀਤੀ ਆ। ਸੁੱਖੀ, ਕੁਛ ਕਹਿਣਾ ਚਾਹੇਗਾ?
ਬਸ ਓਕੇ ਆ ਜੀ।
ਦੇ ਦੇ ਸੱਦਾ ਤੂੰ ਕਿ ਮੇਰੇ ਪਿੰਡ 32 ਟੀਮਾਂ ਐਂਟਰ ਹੋਣੀਆਂ ਤੇ ਆਓ ਮੇਰੇ ਸੰਗੀ ਸਾਥੀ, ਮੇਰੇ ਹਮ ਉਮਰ।
ਪਹਿਲੀ 32 ਹੋਣੀ ਆ, ਫੋਨ ਤੇ ਕੋਈ ਐਂਟਰ ਨਹੀਂ ਕਰਨੀ ਉਹਨਾਂ ਨੇ।
ਹਾਂ, ਤੇ ਤੂੰ ਕਿ ਆਓ।
ਬਾਈ, ਜਿਹਨੇ ਟੀਮ ਐਂਟਰ ਕਰਾਉਣੀ ਆ।
ਹਾਂ, ਤੂੰ ਕਿ ਆਓ, ਆਪਾਂ ਰਲ ਮਿਲ ਕੇ ਖੇਡਾਂਗੇ ਸਾਰੇ।
ਹਾਂ, ਰਲ ਮਿਲ ਕੇ ਰੌਣਕ ਵਧਾਉਣੀ ਮੇਲੇ ਦੀ।
ਬਾਈ, 8 ਵਜੇ ਪਹਿਲਾਂ ਪਹਿਲਾਂ ਟੀਮਾਂ ਹੋਣੀਆਂ, ਉਨੀਆਂ ਹੀ ਹੋਣੀਆਂ ਨੇ ਕਿੰਨੀਆਂ।
ਹਾਂ, ਉਨੀਆਂ ਹੀ, ਉਨੀਆਂ ਹੀ, ਉਨੀਆਂ ਹੀ। ਸੁਣ ਲਓ ਭੀਮ ਦੀ ਗੱਲ ਵੀ। ਹਾਂਜੀ ਗਾਂਧੀ, ਤੂੰ ਕਿੰਨੀ ਖੇਡਣੀ ਆ? 62 ਕਿਲੋ। 57 ਵਾਲੇ ਕਿਹੜੇ ਆ ਮੁੰਡੇ?
57 ਵਾਲੇ ਆ ਆਉਂਦੇ ਪਏ ਮਗਰ।
62 ਵਾਲੀਆਂ ਟੀਮਾਂ ਨੂੰ ਕੁਛ ਕਹਿਣਾ ਚਾਹੇਗਾ?
62 ਵਾਲੀਆਂ ਵੀ ਵਧੀਆ ਤੋਂ ਵਧੀਆ ਇੱਥੇ ਆਉਣ।
ਕਿੰਨੀਆਂ ਟੀਮਾਂ ਐਂਟਰ ਕਰਨੀਆਂ?
32 ਟੀਮਾਂ ਐਂਟਰ ਕਰਨੀਆਂ।
32?
ਹਾਂਜੀ।
ਤੇ ਉਹਨਾਂ ਨੂੰ ਕਹਿ ਕਿੰਨੇ ਵਜੇ ਪਹੁੰਚ ਜਾਣ?
ਪਹੁੰਚ ਜਾਣ 9 ਵਜੇ।
ਹਾਂ, ਜਿਹੜੇ ਤੇਰੇ ਸੰਗੀ ਸਾਥੀ ਆ।
9 ਵਜੇ ਆ ਜਾਣ, ਕਿਸੇ ਦਾ ਪੱਖਪਾਤ ਨਹੀਂ ਕਰਨਾ, ਕੋਈ ਟੀਮ ਐਂਟਰ ਨਹੀਂ ਕਰਾਉਣੀ ਅਸੀਂ।
ਠੀਕ ਹੈ।
ਜਿਹੜੇ ਆਉਣਗੇ ਉਹੀ ਖੇਡਣਗੇ।
ਵੈਰੀ ਗੁੱਡ। ਸੁਣ ਲਓ ਵੀ ਮੁੰਡੇ ਦੀ ਗੱਲ, ਕਹਿੰਦਾ ਕਿਸੇ ਦਾ ਕੋਈ ਪੱਖਪਾਤ ਨਹੀਂ ਕਰਨਾ ਤੇ ਜਿਹੜੇ 9 ਵਜੇ ਤੋਂ ਪਹਿਲਾਂ ਆਉਣਗੇ ਉਹੀ ਟੀਮਾਂ ਐਂਟਰ ਹੋਣਗੀਆਂ 32। ਇਹ ਸੁਣ ਲਓ ਗਾਂਧੀ ਦੀ ਗੱਲ।
ਹਾਂ ਵੀ ਗੋਖਾ ਜੀ, ਕਿੰਨੇ ਕਿਲੋ ਖੇਡਣੀ ਆ?
57 ਤੇ 62 ਜੀ।
57?
ਤੇ 62।
ਅੱਛਾ, ਇੱਧਰਲੇ ਪਾਸੇ ਉਹ ਧੁੱਪ ਪੈਂਦੀ ਆ। ਤੇ 57 ਵਾਲਿਆਂ ਨੂੰ ਕੀ ਕਹਿਣਾ ਚਾਹੇਗਾ ਵੀ ਟੀਮਾਂ ਕਿੰਨੇ ਵਜੇ ਪਹੁੰਚ ਜਾਣ ਟੂਰਨਾਮੈਂਟ ਤੇ?
9 ਵਜੇ ਪਹੁੰਚ ਜਾਣ।
ਤੇ ਕਿੰਨੀਆਂ ਟੀਮਾਂ ਐਂਟਰ ਕਰਨੀਆਂ?
32 ਸਾਰੀਆਂ।
ਤੇ ਸਾਰਿਆਂ ਨੂੰ ਮੈਸੇਜ ਕਰਤਾ ਵੀ ਭਾਈ ਟਾਈਮ ਨਾਲ ਪਹੁੰਚ ਜਾਓ?
ਕਰ ਦਾਂਗੇ ਜੀ।
ਹਾਂ, 18 ਤਰੀਕ ਨੂੰ ਤੂੰ ਕਹਿ ਟਾਈਮ ਨਾਲ ਪਹੁੰਚ ਜਾਓ।
9 ਵਜੇ ਆ ਜਾਓ।
ਹਾਂ। ਹਾਂ ਵੀ ਮੁੰਡਿਓ, ਕਿੰਨੇ ਕਿਲੋ ਖੇਡਣੀ ਤੁਸੀਂ? 57? 57 ਵਾਲਿਆਂ ਨੂੰ, ਆਪਦੇ ਆੜੀਆਂ ਨੂੰ ਕੋਈ ਮੈਸੇਜ ਦੇਣਾ ਚਾਹੋ ਆਪਣੇ ਚੈਨਲ ਰਾਹੀਂ? ਹੈਂ? ਹਾਂ ਘੁੱਗੀ, ਕੋਈ ਮੈਸੇਜ ਤੂੰ ਬਈ?
57 ਕਿਲੋ ਖੇਡਣੀ।
57? ਕੋਈ ਮੈਸੇਜ ਦੇਣਾ ਚਾਹੁੰਦਾ?
ਸਾਰੀਆਂ ਟੀਮਾਂ ਆਵੇ, ਵਧੀਆ ਖੇਡੇ ਮੈਚ ਇੱਥੇ ਆ ਕੇ।
ਠੀਕ ਆ, ਨਾਮ ਨੂਮ ਪੂਰੇ ਆਪਣੇ ਰੱਖੇ ਹੋਏ ਆ?
ਹਾਂਜੀ।
Very good. ਤੂੰ ਕਿੰਨੇ ਕਿਲੋ ਖੇਡਣੀ?
37 ਜੀ।
37 ਕਿ 38?
37।
38 ਰੱਖੀ ਮੇਰਾ ਖਿਆਲ। 38 ਆ ਕਿ 37 ਆ?
37 ਆ ਜੀ।
ਅੱਛਾ, ਤੇ ਆਪਦੇ ਆੜੀਆਂ ਨੂੰ ਕੋਈ ਮੈਸੇਜ, ਖਿਡਾਰੀਆਂ ਨੂੰ?
ਜੋ ਜੀ ਜਲਦੀ ਆ ਜਾਵੇ ਜੀ, ਟਾਈਮ ਸਾਰ ਜੀ।
ਕਿੰਨੀਆਂ ਟੀਮਾਂ ਐਂਟਰ ਕਰਨੀਆਂ?
ਜੀ, ਅੱਠ।
32 ਕਰਨੀਆਂ ਕਿ ਅੱਠ?
ਅੱਠ ਜੀ।
ਅੱਠ ਹੀ?
ਜੀ।
ਕਿਹਨੇ ਦੱਸਿਆ ਤੈਨੂੰ ਅੱਠ ਕਰਨੀਆਂ?
ਜੋ ਹੀ ਕਹਿੰਦੇ ਸੀ ਜੀ।
32 ਕਰਨੀਆਂ ਮੇਰੇ ਹਿਸਾਬ ਨਾਲ ਪਹਿਲੀਆਂ।
ਜੀ, ਦੇਖ।
ਫੇਰ ਹੀ ਰੌਣਕ ਮੇਲਾ ਬਣੂ ਪੂਰਾ।
ਜੀ, ਕਰ ਲਿਓ ਜੀ।
ਹਾਂ, ਹਾਂ ਵੀ ਇਹ ਸਾਡਾ ਛੋਟਾ ਬਿੱਲਾ।
ਮੁੰਡੇ ਦਾ ਨਾਮ ਬਿੱਲਾ ਹੈ।
ਹਾਂ ਸ਼ਾਕਾ, ਤੂੰ ਕੋਈ ਮੈਸੇਜ 38 ਕਿਲੋ ਵਾਲਿਆਂ ਨੂੰ, 37 ਵਾਲਿਆਂ ਨੂੰ?
ਹਾਂਜੀ।
ਵੀ ਟਾਈਮ ਨਾਲ ਪਹੁੰਚ ਜਾਓ।
ਸਾਰੇ ਜਾਣੇ ਜੀ ਟਾਈਮ ਨਾਲ ਪਹੁੰਚ ਜਾਓ ਜੀ। ਆਪਣੇ ਜੀ 18 ਤਰੀਕ, 18 ਦਸੰਬਰ ਨੂੰ ਜੀ ਕਬੱਡੀ ਟੂਰਨਾਮੈਂਟ ਜੀ ਕਿਸ਼ਨਪੁਰਾ ਕਲਾਂ 'ਚ ਜੀ। ਸਾਰੇ ਜਾਣੇ ਜੀ ਇੱਥੇ ਜੀ ਰੌਣਕਾਂ ਲਾਇਓ ਜੀ।
ਹਾਂ, ਵੈਰੀ ਗੁੱਡ। ਸੁਣ ਲਓ ਵੀ ਮੁੰਡਿਆਂ ਦੀ ਗੱਲ। ਸਾਡੇ ਗੁਰਜੀਤ ਸਿੰਘ ਸ਼ਾਹ, ਇੱਕ ਤੂਤਾਂ ਦਾ ਗੁਰਜੀਤ ਹੋਇਆ ਕਿ ਤੂਤਾਂ ਦਾ ਗੁਰਜੀਤ ਕੁੜੇ, ਜਿਹਦੀ ਕੌਡੀ ਨਾਲ ਪ੍ਰੀਤ ਕੁੜੇ। ਇਹ ਕਿਸ਼ਨਪੁਰੀਆ ਗੁਰਜੀਤ ਆ, ਭਾਵੇਂ ਲੇਟ ਹੀ ਆਇਆ ਪਰ ਆ ਗਿਆ। ਇਹ ਸਾਡਾ ਪ੍ਰਗਟ ਕਿਸ਼ਨਪੁਰੀਆ, ਕਬੱਡੀ ਦਾ ਹੋਣਹਾਰ ਪਲੇਅਰ। ਪ੍ਰਗਟ, ਕੋਈ ਮੈਸੇਜ ਦੇਣਾ ਚਾਹੇਗਾ?
ਓਕੇ।
62 ਖੇਡਣੀ ਕਿ?
ਹਾਂ, ਹਾਂ, 62।
62 ਵਾਲਿਆਂ ਨੂੰ ਕੁਛ ਕਹਿਣਾ ਚਾਹੇਗਾ, ਆਪਦੇ ਸਾਥੀਆਂ ਨੂੰ ਜਿਹੜੇ ਪਲੇਅਰ ਆ?
ਬਸ ਟਾਈਮ ਨਾਲ ਆਇਓ ਸਾਰੇ।
ਹਾਂ, ਤੇ ਬੈਸਟਾਂ ਨੂੰ ਕੀ ਰੱਖਿਆ 62 ਚ?
ਸਾਈਕਲ।
ਹਾਂ, ਸਾਈਕਲ ਦੇਣੇ ਆ ਬੈਸਟਾਂ ਨੂੰ।
ਹਾਂ, ਖੜ ਜਾਓ ਆਪੋ ਆਪਣੀ ਲਾਈਨ 'ਚ, ਖੜ ਜਾਓ ਆਪੋ ਆਪਣੀ ਜਗ੍ਹਾ ਤੇ। ਹੱਥ ਨਾ ਵਿੱਚ ਮਾਰੋ ਇੱਕ ਦੂਜੇ ਦੇ, ਸੁਣ ਲਓ।
ਕਿ ਕਬੱਡੀ ਦੇ ਖਿਡਾਰੀਆਂ ਦਾ ਵੱਖਰਾ ਹੀ ਰੋਹਬ ਹੁੰਦਾ, ਪੱਬਾਂ ਭਾਰ ਤੁਰਦੇ ਨੇ, ਪੱਟਾਂ ਵਿੱਚ ਜ਼ੋਰ ਹੁੰਦਾ। ਕਿ ਕਬੱਡੀ ਦੇ ਖਿਡਾਰੀਆਂ ਦਾ ਵੱਖਰਾ ਹੀ ਰੋਹਬ ਹੁੰਦਾ, ਪੱਬਾਂ ਭਾਰ ਤੁਰਦੇ ਨੇ, ਪੱਟਾਂ ਵਿੱਚ ਜ਼ੋਰ ਹੁੰਦਾ।
ਚੜ੍ਹਦੀ ਜਵਾਨੀ ਆਪੇ ਜਾਊ ਪਤਾ ਲੱਗ।
ਹਾਂ, ਸਾਡੇ ਕੋਚ ਸਾਹਿਬ ਵੀ ਫਿੱਟ ਆ ਪੂਰੇ। ਕਿ ਮਾਸਟਰ ਰਾਮ ਸਿੰਘ ਦਾ ਕਹਿਣਾ, ਚੰਗੀ ਸਿਹਤ ਉਮਰ ਦਾ ਗਹਿਣਾ, ਆਦਤ ਮਾੜੀ ਗੱਪਾਂ ਦੀ, ਤੂੰ ਡੰਡ ਬੈਠਕਾਂ ਲਾ ਲਾ, ਕੌਡੀ ਹੋ ਗਈ ਲੱਖਾਂ ਕਰੋੜਾਂ ਦੀ। ਤੂੰ ਡੰਡ ਬੈਠਕਾਂ ਲਾ ਲਾ, ਕਬੱਡੀ ਹੋ ਗਈ ਲੱਖਾਂ ਕਰੋੜਾਂ ਦੀ। ਇਹਨਾਂ ਦੇ ਵਿੱਚੋਂ ਹੀ ਕਰੋੜਾਂ ਦੇ ਪਲੇਅਰ ਬਣਦੇ ਆ, ਲੱਖਾਂ ਦੇ ਪਲੇਅਰ ਬਣਦੇ ਆ। ਹਾਂ, ਵੈਰੀ ਗੁੱਡ। ਕਿ ਮਾਂ ਕੋਲੋਂ ਖਾ ਖਾ ਕੇ ਛੰਨੇ ਚੂਰੀ ਦੇ ਬਣ ਗਿਆ ਕਬੱਡੀ ਦਾ ਖਿਡਾਰੀ ਗੱਭਰੂ।
ਹਾਂ, ਰੈਡੀ, ਛੇਆਂ ਦਾ ਸੈੱਟ ਹੋ ਰਿਹਾ, ਜੰਪ ਵਾਲੇ, ਤੇਜ਼ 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 ਤੇਜ਼। ਸ਼ਾਬਾਸ਼, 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 ਸ਼ਾਬਾਸ਼। ਹਾਂ, ਬਸ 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 ਬਸ। ਹਾਂ, ਰੈਡੀ ਰੈਡੀ ਓਏ, ਰੈਡੀ, ਸ਼ਾਬਾਸ਼, ਗੁੱਡ ਗੁੱਡ, ਸ਼ਾਬਾਸ਼ ਸ਼ਾਬਾਸ਼। ਹਾਂ, ਇੱਕ ਸੈੱਟ ਹੋ ਰਿਹਾ, ਰੈਡੀ। ਹਾਂ, ਸ਼ਾਬਾਸ਼ ਸ਼ਾਬਾਸ਼। ਓਕੇ, ਸ਼ਾਬਾਸ਼।
ਇਹ ਆ ਕੁਲਦੀਪ ਸਿੰਘ ਸਾਡੇ ਨਗਰ ਦਾ ਤੇ ਮੇਰਾ ਕਲਾਸ ਫੈਲੋ ਵੀ, ਅਸੀਂ ਇਕੱਠੇ ਪੜ੍ਹੇ ਆ। ਕੁਲਦੀਪ ਕਿਸ਼ਨਪੁਰੀਆ, ਇਹ ਵੀ ਖੇਡੂਗਾ ਐਤਕੀ। ਕੁਲਦੀਪ, ਕੁਛ ਕਹਿਣਾ ਚਾਹੇਗਾ ਵੀਰ?
ਮੈਂ ਕਹਿਣਾ ਕੀ ਆ, ਪ੍ਰਗਟ ਹੈਗਾ ਉਦੋਂ ਬਸ।
ਇਹਦੇ ਨਾਲ ਹੀ ਆਪਾਂ ਅੱਜ ਦਾ ਵਲੌਗ ਜਿਹੜਾ ਇੱਥੇ ਸਮਾਪਤ ਕਰਾਂਗੇ, ਕਿਉਂਕਿ ਬਹੁਤ ਲੰਮਾ ਹੋ ਜਾਣਾ। ਤੇ ਅੱਜ ਤਰੀਕ ਹੈਗੀ 9 ਸਤੰਬਰ ਆ ਤੇ 5 ਅਗਸਤ ਤੋਂ ਇਹ ਜਿਹੜਾ ਸਫ਼ਰ ਆਪਾਂ ਸ਼ੁਰੂ ਕੀਤਾ ਸੀ ਤੇ ਲਗਭਗ 1 ਮਹੀਨਾ ਤੇ 4 ਦਿਨ ਹੋ ਗਏ ਆ। ਇਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸਿਓ ਕਮੈਂਟਾਂ 'ਚ ਵੀ ਕਿਵੇਂ ਲੱਗਾ ਵਲੌਗ।